ਨਮਸਤਵੰ ਅਪਾਲੇ। ਪਾਲੇ ਦਾ ਅਰਥ ਹੁੰਦਾ ਇੱਕ ਤਾਂ ਪਾਲਣਾ, ਦੂਜੇ ਪਾਲੇ ਦਾ ਅਰਥ ਹੁੰਦਾ ਰੱਖਿਆ ਕਰਨੀ। ਨਮਸਤੰ ਅਕਾਲੇ, ਜੇ ਕਾਲ ਨਹੀਂ ਵਿਆਪਦਾ, ਨਮਸਤੰ ਅਪਾਲੇ, ਕਿਸੇ ਦੀ ਲੋੜ ਨਹੀਂ ਤੁਹਾਡੀ ਰੱਖਿਆ ਕੋਈ ਕਰੇ। ਫਿਰ ਬੇਨਤੀ, ਤੁਹਾਨੂੰ ਕਿਸੇ ਨੇ ਪਾਲਣਾ ਹੈ, ਤੁਹਾਨੂੰ ਰੱਖਿਆ ਦੀ ਲੋੜ ਨਹੀਂ। ਨਮੋ ਸਰਬ ਦੇਸੇ, ਸਰਬ ਦਾ ਲਫ਼ਜ਼ੀ ਅਰਥ ਹੈ ਜੀ ਸਾਰੇ। ਉਂਝ ਵੈਸੇ ਨਾ ਗੁਰਮੁਖੋ, ਹਉਮੈ ਅਸੀਂ 8 ਦਿਨ ਚ jaap sahib ਚੇਤੇ ਕੀਤਾ। ਹਾਲਾਂ ਮੈਂ ਪੰਜਾਬੀ ਪੜ੍ਹਿਆ ਕੋਈ ਨਹੀਂ, ਜਿਹੜੀ ਮੇਰੀ ਲੈਂਗੁਏਜ ਸੀ, ਸਾਡੀ ਮੀਡੀਅਮ ਸੀ, ਉਹ ਤੇ ਹਿੰਦੀ ਸੀ, ਮੈਂ ਹਰਿਆਣੇ ਚ ਪੜ੍ਹਿਆ, ਉੱਥੇ ਪੰਜਾਬੀ ਇੰਨੀ ਹੈ ਹੀ ਨਹੀਂ। ਪਰ jaap sahib ਦਾ ਪਾਠ ਜਦੋਂ ਚੇਤੇ ਕਰਨਾ ਹੈ ਨਾ, ਕਈ ਸੱਜਣ ਜਿਹੜੇ ਕਹਿੰਦੇ ਯਾਦ ਕਰਨਾ ਹੈ, ਜਿੰਨਾ ਜ਼ਿਆਦਾ ਇਹਦਾ ਨਿਤਨੇਮ ਕਰੋਗੇ ਉਨੀ ਛੇਤੀ ਚੇਤੇ ਹੋਵੇਗਾ। ਪਹਿਲਾਂ ਤੇ ਨੋਟ ਕਰ ਲੈਣਾ ਚਾਹੀਦਾ ਵੀ ਛੰਦ ਕਿੰਨੇ ਨੇ, 22 ਛੰਦ ਨੇ। ਕਿਹੜਾ ਛੰਦ ਕਿਹੜੇ ਸ਼ਬਦ ਨਾਲ ਸ਼ੁਰੂ ਹੁੰਦਾ ਹੈ, ਕਿਉਂਕਿ jaap sahib ਦੀ ਬਾਣੀ ਵੀ ਛੰਦਾਬੰਦੀ 'ਚ ਸੁਚੇਤ ਹੋ ਕੇ, ਕਈ ਵਾਰੀ ਬੰਦਾ ਮੱਧ ਭਾਰ ਛੰਦ ਪੜ੍ਹਦਿਆਂ ਗੁਣ ਗਨ ਉਧਾਰ ਦੀ ਥਾਂ ਤੇ ਅਗਲੇ ਚਲਾ ਜਾਂਦਾ ਮੁੰਨ ਮਨ ਪ੍ਰਣਾਮ, ਰਵਾਲ ਦੀ ਥਾਂ ਰਸਾਵਲ ਛੰਦ ਬੋਲੀ ਜਾਂਦਾ, ਚਰਪਟ ਛੰਦ ਅੰਮ੍ਰਿਤ ਕਰਮੇ ਅੱਜ ਆਉਣਾ ਹੈ, ਅੰਮ੍ਰਿਤ ਧਰਮੇ ਉਹਦੀ ਥਾਂ ਤੇ ਸਰਬਹੰਤਾ ਸਰਵਗੰਤਾ ਪਹੁੰਚ ਜਾਂਦਾ, ਕਿਉਂਕਿ ਇੱਥੇ ਵੀ ਚਰਪਟ ਛੰਦ ਆਉਂਦਾ ਰਵਾਲ ਤੋਂ ਪਹਿਲਾਂ ਤੇ ਉੱਥੇ ਰਸਾਵਲ ਤੋਂ ਪਹਿਲਾਂ ਚਰਪਟ ਛੰਦ ਆਉਂਦਾ। ਇਹ ਸੁਚੇਤ ਹੋ ਕੇ ਪਾਠ ਕਰਨਾ। ਤੇ ਜਦੋਂ ਨਿਤਨੇਮ ਕਰੋ ਫਿਰ ਐਸਤਾ ਐਸਤਾ ਉਹਨੂੰ ਜ਼ੁਬਾਨੀ ਪੜ੍ਹਨ ਲੱਗ ਪਈਏ। ਜਿੱਥੇ ਭੁੱਲੇ, ਅੱਗੇ ਤਾਂ ਸਾਡੇ ਕੋਲ ਉਦੋਂ ਤੇ ਆ ਫੋਨ ਹੈ ਨਹੀਂ ਸਨ ਜੀ, ਨੋਟਬੁੱਕ ਹੁੰਦੀ ਸੀ, ਕਾਪੀ ਕੋਲ ਰੱਖਣੀ, ਜਿੱਥੇ ਭੁੱਲਣਾ ਉਸ ਤੁਕ ਨੂੰ ਲੈ ਕੇ ਆ ਕੇ ਗੁਟਕਾ ਵੇਖਣਾ, ਉਦੋਂ ਬਾਅਦ ਉਹ ਤੋਂ ਭੁੱਲਦਾ ਨਹੀਂ ਸੀ, ਕਿਉਂਕਿ ਜ਼ਿਹਨ ਚ ਆ ਜਾਂਦਾ ਸੀ। ਮੇਰੀ ਬੇਨਤੀ, ਬੜੀ ਛੇਤੀ jaap sahib ਚੇਤੇ ਹੁੰਦਾ ਹੈ। ਦੂਜੀ ਗੱਲ, ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰੀਏ, ਇਹਨੂੰ ਸਿਮਰਨ ਬਣਾ ਕੇ ਕਰਾਂਗੇ ਫਿਰ ਬੜੀ ਛੇਤੀ ਯਾਦ ਹੋਵੇਗਾ। ਇੱਥੇ ਗੁਰੂ ਜੀ ਨੇ ਸ਼ਬਦ ਵਰਤੇ ਹੈ ਨਮੋ ਸਰਬ ਦੇਸੇ। ਸਰਬ ਦਾ ਅਰਥ ਹੋ ਗਿਆ ਸਾਰੇ, ਨਮੋ ਦਾ ਅਰਥ ਹੈ ਨਮਸਕਾਰ, ਦੇਸੇ ਦਾ ਅਰਥ ਹੋ ਗਿਆ ਦੇਸ਼। ਸਾਰਿਆਂ ਦੇਸ਼ਾਂ ਵਿੱਚ ਮੌਜੂਦ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਭੇਸੇ, ਭੇਸ ਦਾ ਅਰਥ ਹੈ ਪਹਿਰਾਵਾ, ਵੇਸ਼ਭੂਸ਼ਾ। ਸਾਰਿਆਂ ਭੇਖਾਂ ਵਿੱਚ ਤੁਸੀਂ ਆਪ ਹੋ, ਭੇਸ ਵਿੱਚ ਤੁਸੀਂ ਆਪ ਹੋ, ਤੁਹਾਨੂੰ ਨਮਸਕਾਰ। ਅੱਗੇ ਜੀ ਨਮੋ ਰਾਜ ਰਾਜੇ, ਫਿਰ ਬੇਨਤੀ ਹੈ ਨਮੋ ਰਾਜ ਰਾਜੇ, ਰਾਜੇ ਨਹੀਂ ਕਰਨਾ, ਰੱਜ ਗਿਆ ਤੇ ਰਾਜਾ ਫਰਕ ਹੈ ਨਾ। ਨਮੋ ਰਾਜ ਰਾਜੇ, ਵਾਹਿਗੁਰੂ ਜੀ ਤੁਸੀਂ ਰਾਜਿਆਂ ਦੇ ਰਾਜੇ ਹੋ। ਇੱਕ ਰਾਜ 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 ਹੋ ਗਿਆ, ਰਾਜੇ ਤੁਸੀਂ ਰਾਜਿਆਂ ਦੇ ਵੀ ਰਾਜੇ ਹੋ, ਮਹਾਰਾਜੇ ਹੋ। ਨਮੋ ਸਾਜ ਸਾਜੇ, ਸਾਜ ਦਾ ਅਰਥ ਹੁੰਦਾ ਹੈ ਕੋਈ ਚੀਜ਼ ਠੀਕ ਕਰਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਸਾਜ ਦਾ ਅਰਥ ਹੈ ਹੋਂਦ ਕਾਇਮ ਕਰਨੀ। ਨਮੋ ਸਾਜ ਸਾਜੇ, ਇਸ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ, ਸਜਾਉਣ ਵਾਲਿਆ, ਤੈਨੂੰ ਨਮਸਕਾਰ ਹੈ, ਸਾਰੇ ਤੁਸੀਂ ਸਿਰਜੇ ਹੋਏ ਨੇ। ਅੱਗੇ ਗੁਰੂ ਜੀ ਕਹਿੰਦੇ ਨਮੋ ਸ਼ਾਹ ਸ਼ਾਹੇ, ਫਿਰ ਬੇਨਤੀ। ਸ਼ਾਹ ਦਾ ਅਰਥ ਹੋ ਗਿਆ ਪਾਤਸ਼ਾਹ। ਉਂਝ ਵੈਸੇ ਪਾਤਸ਼ਾਹ ਤੇ ਬਾਦਸ਼ਾਹ ਲਫ਼ਜ਼ਾਂ ਦਾ ਅਰਥ ਇੱਕੋ ਹੀ ਹੈ। ਇਹ ਪਰਸ਼ੀਅਨ ਦਾ ਸ਼ਬਦ ਹੈ ਜੀ ਸ਼ਾਹ। ਪਾਤ ਦਾ ਲਫ਼ਜ਼ੀ ਅਰਥ ਪਵਿੱਤਰ ਨਹੀਂ ਹੁੰਦਾ। ਇੱਕ ਦਿਨ ਸੱਜਣ ਬੋਲ ਰਹੇ ਸਨ ਕਥਾ 'ਚ, ਮੈਂ ਸੁਣਿਆ ਸ਼ਾਇਦ ਮੰਜੀ ਸਾਹਿਬ, ਬਾਦਸ਼ਾਹ ਦਾ ਅਰਥ ਹੁੰਦਾ ਜਿਹੜਾ ਝਗੜਾ ਖੜਾ ਕਰੇ। ਨਹੀਂ ਪਿਆਰਿਓ, ਬਾਦ ਔਰ ਪਾਤ ਦਾ ਇੱਕੋ ਲਫ਼ਜ਼ੀ ਅਰਥ ਹੈ ਤਖਤ। ਬਾਦਸ਼ਾਹ, ਪਾਤਸ਼ਾਹ ਅਰਥ ਇੱਕੋ ਹੀ ਹੈ। ਪਾਤ ਦਾ ਅਰਥ ਇੱਜ਼ਤ ਨਹੀਂ ਉੱਥੇ, ਪਾਤ ਦਾ ਅਰਥ ਪੰਕਤੀ ਨਹੀਂ, ਪਾਤ ਦਾ ਅਰਥ ਹੈ ਤਖਤ ਫਾਰਸੀ 'ਚ, ਤੇ ਸ਼ਾਹ ਦਾ ਅਰਥ ਹੈ ਮਾਲਕ। ਬਾਦਸ਼ਾਹ ਔਰ ਪਾਤਸ਼ਾਹ ਦੋਨਾਂ ਦੇ ਲਫ਼ਜ਼ੀ ਅਰਥ ਨੇ ਜਿਹੜਾ ਤਖਤ ਦਾ ਮਾਲਕ ਹੈ। ਗੁਰੂ ਜੀ ਕਹੇ ਨਮੋ ਸ਼ਾਹ ਸ਼ਾਹੇ, ਸ਼ਾਹ ਦੇ ਸ਼ਾਹ ਤੈਨੂੰ ਨਮਸਕਾਰ। ਅੱਗੇ ਹੈ ਜੀ ਨਮੋ ਮਹਾ, ਯਾਦ ਰੱਖਿਓ ਖਾਹਾ ਜ਼ਰੂਰ ਬੋਲਣਾ ਹੈ। ਨਮੋ ਮਹਾ ਮਾਹੇ, ਇੱਕ ਹੁੰਦਾ 12 ਮਾਹ, ਉਹ ਤੇ ਇਹਦੇ ਚ ਬੜਾ ਫਰਕ ਹੈ। ਉਹ ਮਾਹ ਜਿਹੜਾ ਹੈ ਉਹ ਸੰਸਕ੍ਰਿਤ ਚੋਂ ਆ ਰਿਹਾ ਹੈ, ਇਹ ਮਾਹ ਸ਼ਬਦ ਜਿਹੜਾ ਫਾਰਸੀ ਦਾ ਹੈ। ਇਸ ਮਾਹ ਦਾ ਲਫ਼ਜ਼ੀ ਅਰਥ ਚੰਦਰਮਾ ਤੇ ਉਸ ਮਾਹ ਦਾ ਲਫ਼ਜ਼ੀ ਅਰਥ ਮਹੀਨਾ। ਕਿੰਨਾ ਫਰਕ ਹੈ ਜੀ? ਉਚਾਰਨ ਇੱਕੋ ਹੀ ਹੈ, ਲਫ਼ਜ਼ ਇੱਕੋ ਜਿਹਾ, ਅੱਖਰ ਇੱਕੋ। ਨਮੋ ਮਹਾ ਮਾਹੇ, ਨਮਸਕਾਰ ਹੈ ਤੈਨੂੰ ਵਾਹਿਗੁਰੂ ਜੀ, ਜਿਹੜੀ ਕੋਮਲ ਚੰਦਰਮਾ ਕੋਮਲ ਚਾਨਣੀ ਦਿੰਦਾ, ਤੂੰ ਚੰਦਰਮਾ ਨੂੰ ਵੀ ਚਾਨਣੀ ਦੇਣ ਵਾਲਾ ਹੈ। ਮਾਹ ਦਾ ਅਰਥ ਚੰਦਰਮਾ ਤੇ ਫਿਰ ਬੇਨਤੀ ਹੈ, ਤੇ ਮਾਹੇ ਦਾ ਅਰਥ ਚੰਦਰਮਾ ਦਾ ਚੰਦਰਮਾ। ਅੱਗੇ ਜੀ ਨਮੋ ਗੀਤ ਗੀਤੇ। ਲੋਕ ਕਹਿੰਦੇ ਨੇ ਆਹ ਗੀਤ ਬੜੇ ਕਮਾਲ ਦਾ ਗਾਇਆ। ਕਹਿੰਦੇ ਵਾਹਿਗੁਰੂ ਤੇਰੇ ਗੀਤ, ਤੂੰ ਤੇ ਗੀਤਾਂ ਦਾ ਵੀ ਗੀਤ ਹੈ, ਜੋ ਤੇਰਾ ਗੀਤ ਹੈ ਉਹਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ। ਨਮੋ ਪ੍ਰੀਤ ਪ੍ਰੀਤੇ, ਆ ਪ੍ਰੀਤਾਂ ਤਾਂ ਬੜੀਆਂ ਨੇ ਨਾ, ਮਾਂ ਪਿਓ ਦੀ, ਭੈਣ ਭਰਾ ਦੀ, ਪਰ ਜਿਹੜੀ ਰੱਬ ਦੀ ਪ੍ਰੀਤ ਹੈ ਉਹ ਪ੍ਰੀਤਾਂ ਵਿੱਚੋਂ ਉੱਚੀ ਪ੍ਰੀਤ ਹੈ। ਜਿਹਨੂੰ ਆਪ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਦੇ ਹੋ, ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਇਹ ਉਹ ਸ਼ਬਦ ਹੈ। ਪ੍ਰੀਤ ਪ੍ਰੀਤ ਗੁਰੀਆ, ਗੁਰੀਆ ਦਾ ਅਰਥ ਹੈ ਵੱਡੀ। ਸਾਰੀਆਂ ਪ੍ਰੀਤਾਂ ਵਿੱਚੋਂ ਤੇਰੀ ਪ੍ਰੀਤ ਹੀ ਸਭ ਤੋਂ ਵੱਡੀ ਹੈ। ਪ੍ਰੀਤਾਂ ਵਿੱਚੋਂ ਪ੍ਰੀਤ, ਦੁਨੀਆ ਦੀ ਹਰ ਪ੍ਰੀਤ ਜਿਹੜੀ ਹੈ ਅਖੀਰ ਤੇ ਵਿਪਰੀਤ ਹੋਣੀ ਹੈ। ਥੋੜਾ ਸੁਣਿਓ ਉਹਨੂੰ, ਪ੍ਰੀਤ ਪ੍ਰੀਤੇ ਕਿਉਂ ਤੇ ਗੀਤ ਗੀਤੇ ਕਿਉਂ ਹੈ। ਕੋਈ ਬੰਦਾ ਅੱਜ ਗੀਤ ਗਾਉਂਦਾ ਹੈ, ਉਸ ਦੀ ਮਿਆਦ ਹੈ, ਉਹ ਸਿਰਫ ਸੰਸਾਰ ਤੱਕ ਹੈ। ਜਿਹੜੇ ਰੱਬ ਦੇ ਗੀਤ ਨੇ, ਏਡੇ ਉੱਚੇ ਗੀਤ ਨੇ, ਸਰੀਰ ਟੁੱਟਣ ਤੋਂ ਬਾਅਦ ਵੀ ਗਾਉਣ ਵਾਲੇ ਦੇ ਨਾਲ ਚੱਲਦੇ ਨੇ।
ਫਿਰ ਅਰਜ਼, ਆਹ ਪ੍ਰੀਤ ਹੈ ਤੇ ਇਹਨੂੰ ਗੁਰੂ ਸਾਹਿਬ ਨੇ ਇੱਕ ਸ਼ਬਦ ਵਰਤਿਆ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਪ੍ਰੀਤ ਪ੍ਰੀਤੇ ਹੈ, ਇਹ ਉਹ ਪ੍ਰੀਤ ਹੈ ਕਿ ਜਿਹੜੀ ਕਦੀ ਖਤਮ ਨਹੀਂ ਹੁੰਦੀ। ਮੈਂ ਇੱਥੇ ਇੱਕ ਉਦਾਹਰਨ ਆਪ ਜੀ ਨੂੰ ਦੇਣਾ, ਚਲੋ ਨਾਲ ਨਾਲ ਮੈਂ ਚਾਹਨਾ ਵੀ ਅੱਖਰੀ ਅਰਥਾਂ 'ਚ ਸੰਗਤ ਉਕਤਾਏ ਨਾ। ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਦੇਖੋ, ਇੱਕ ਗੁਰੂ ਗ੍ਰੰਥ ਸਾਹਿਬ 'ਚ ਉਦਾਹਰਨ ਹੁੰਦੀ ਏ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਨੀ। ਜਦੋਂ ਮੱਛੀ ਨੂੰ ਪਕੜਦੇ ਆ, ਆਪਨੇ ਬੜੀ ਵਾਰੀ ਸੁਣਿਆ, ਪਾਣੀ ਚੋਂ ਪਕੜਦੇ ਆ, ਟੁਕੜੇ ਕਰਦੇ ਆ, ਰਿੰਨਦੇ ਆ, ਮਸਾਲੇ ਪਾਉਂਦੇ ਆ। ਮੱਛੀ ਪਾਣੀ ਨੂੰ ਪਿਆਰ ਕਰਦੀ, ਮਰ ਗਈ ਜੀ ਉਹ। ਗੁਰੂ ਗ੍ਰੰਥ ਸਾਹਿਬ ਵਚਨ ਕਰਦੇ ਨੇ, ਉਹਦੇ ਟੁਕੜੇ ਜਦੋਂ ਮੂੰਹ 'ਚ ਚਲੇ ਗਏ, ਜਿਸ ਬੰਦੇ ਨੇ ਮੱਛੀ ਖਾਧੀ ਰਾਤ ਨੂੰ ਉੱਠ ਕੇ ਪਾਣੀ ਪੀਂਦਾ ਹੈ। ਹਜ਼ੂਰ ਕਹਿੰਦੇ ਵੇਖਾ ਮੱਛੀ ਮਰਨ ਤੋਂ ਬਾਅਦ ਵੀ ਪਾਣੀ ਨੂੰ ਪਿਆਰ ਕਰਦੀ ਹੈ। ਫਿਰ ਬੇਨਤੀ, ਖੰਡ ਖੰਡ ਕਰ ਭੋਜਨ ਕੀਨੋ, ਚੱਬ ਦਿੱਤਾ ਉਹਨੂੰ, ਤਉ ਨਾ ਬਿਸਰਿਓ ਪਾਣੀ। ਇਸ ਨੂੰ ਬਾਬਾ ਫੇਰੂ ਜੀ ਜਿਹੜੇ ਹੋਏ ਨੇ ਨਾ, ਸੱਚੀ ਦਾੜ੍ਹੀ, ਆਪ ਨੂੰ ਪਤਾ ਹੋਣਾ ਹੈ, ਗੁਰੂ ਹਰਰਾਏ ਸਾਹਿਬ ਦੇ ਵੇਲੇ ਬਖਸ਼ਿਸ਼ ਮਿਲੀ ਸੀ ਇਹਨਾਂ ਨੂੰ ਕੀਰਤਪੁਰ। ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ ਤੇ ਉਹਨਾਂ ਨੇ ਇੱਕ ਬੜਾ ਪਿਆਰਾ ਸ਼ਬਦ ਕਿਹਾ ਸੀ। ਉਹ ਕਹਿੰਦਾ ਇਹ ਜਿਉਂਦਿਆਂ ਵੀ ਪਿਆਰ ਨਹੀਂ ਟੁੱਟਦਾ, ਤੇ ਗੁਰੂ ਗੋਬਿੰਦ ਸਿੰਘ ਤੇਰੀ ਪ੍ਰੀਤ ਐਸੀ ਜਿਹੜੀ ਮਰਨ ਤੋਂ ਬਾਅਦ ਵੀ ਨਹੀਂ ਟੁੱਟਦੀ। ਦੁਨੀਆ ਦੀ ਹਰ ਪ੍ਰੀਤ ਟੁੱਟੇਗੀ, ਪਰ ਜੋ ਆਪ ਵਾਹਿਗੁਰੂ ਜੀ ਨੂੰ ਪਿਆਰ ਕਰਦੇ ਹੋ, ਨਮੋ ਪ੍ਰੀਤ ਪ੍ਰੀਤੇ, ਪ੍ਰੀਤਾਂ ਵਿੱਚੋਂ ਸਭ ਤੋਂ ਵੱਡੀ ਪ੍ਰੀਤ ਹੈ ਜਿਹਨੇ ਕਦੀ ਖਤਮ ਨਹੀਂ ਹੋਣਾ। ਮੈਂ ਕਿਹਾ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਣਾ, ਵਾਹਿਗੁਰੂ ਦੀ ਪ੍ਰੀਤ। ਗੁਰੂ ਜੀ ਅੱਗੇ ਬਚਨ ਕਰ ਰਹੇ ਆ, ਨਮੋ ਰੋਖ ਰੋਖੇ ਨਮੋ ਸੋਖ ਸੋਖੇ। ਇੱਥੇ ਸ਼ਬਦ ਸਤਿਗੁਰਾਂ ਨੇ ਰੋਖ ਵਰਤਿਆ, ਪੰਜਾਬੀ ਸ਼ਬਦ ਵਰਤਨੇ ਰੋਸ, ਇਹ ਰੋਸ ਵਾਲਾ ਸ਼ਬਦ ਹੈ ਖੱਖੇ ਨਾਲ ਇੱਥੇ, ਜਿਹਨੂੰ ਕਹਿੰਦੇ ਆ ਗੁੱਸਾ, ਕ੍ਰੋਧ। ਨਮੋ ਰੋਖ ਰੋਖੇ, ਵਾਹਿਗੁਰੂ ਜਿਹੜਾ ਤੇਰਾ ਗੁੱਸਾ ਹੈ, ਤੂੰ ਗੁੱਸਿਆਂ ਦਾ ਵੀ ਗੁੱਸਾ ਹੈ, ਇੰਨਾ ਕ੍ਰੋਧ ਹੈ ਤੇਰੇ ਵਿੱਚ। ਅੱਗੇ ਹੈ ਨਮੋ ਸੋਖ ਸੋਕੇ। ਕਮਾਲ ਕਰ ਦਿੱਤੀ ਜੀ, ਜਿੱਥੇ ਰੋਸ ਸੀ ਉੱਥੇ ਸ਼ਬਦ ਖੱਖੇ ਨਾਲ ਰੋਖ ਬਣਾ ਦਿੱਤਾ, ਤੇ ਜਿੱਥੇ ਸ਼ਬਦ ਆਉਣਾ ਸੀ ਕੱਕੇ ਨਾਲ ਸੋਖ, ਉੱਥੇ ਸੋਖ ਬਣਾ ਦਿੱਤਾ। ਲਫ਼ਜ਼ ਹੈ ਸੁੱਕਣਾ, ਸੁਕਾ ਦੇਣਾ। ਨਮੋ ਰੋਖ ਰੋਖੇ ਨਮੋ ਸੋਖ ਸੋਕੇ, ਵਾਹਿਗੁਰੂ ਤੂੰ ਸੋਕਿਆਂ ਵਿੱਚੋਂ ਵੱਡਾ ਸੋਕਾ ਹੈ, ਗੁੱਸਿਆਂ ਵਿੱਚ ਵੱਡਾ ਗੁੱਸਾ ਹੈ। ਅੱਗੇ ਮਹਾਰਾਜ ਕਹਿੰਦੇ ਨਮੋ ਸਰਬ ਰੋਗੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸਾਡੇ ਵੱਲੋਂ ਤੈਨੂੰ ਨਮਸਕਾਰ ਹੈ। ਤੂੰ ਸਭ ਜੀਵਾਂ ਦੇ ਰੋਗ ਦਾ ਕਾਰਨ ਹੈ। ਸਰਬ ਰੋਗੇ, ਜਿੰਨੇ ਰੋਗ ਲੱਗਦੇ ਨੇ, ਬਿਮਾਰੀਆਂ ਤੇਰੀਆਂ ਲਾਈਆਂ ਨੇ ਨਾ, ਇਹ ਖਿੰਨ ਵੀ ਸਭ ਕੁਝ ਸਮੇਟਦੇ ਨੇ। ਨਮੋ ਸਰਬ ਭੋਗੇ, ਨਮੋ ਦਾ ਅਰਥ ਹੈ ਨਮਸਕਾਰ, ਸਰਬ ਦਾ ਅਰਥ ਹੈ ਸਾਰੇ, ਭੋਗਿਆ ਦਾ ਅਰਥ ਹੈ ਭੋਗਣਾ, ਰੋਗ ਵੀ ਸਾਰੇ ਤੂੰ ਹੀ ਬਣਾਉਣਾ ਹੈ। ਤੇ ਨਮੋ ਭੋਗ ਭੋਗੇ, ਸਾਰੇ ਜੀਵਾਂ ਵਿੱਚ ਬੈਠ ਕੇ ਪਦਾਰਥ ਤੁਸੀਂ ਆਪ ਭੋਗ ਰਹੇ ਹੋ। ਨਮੋ ਸਰਬ ਜੀਤੰ, ਮੈਂ ਫਿਰ ਆਖਰੀ ਅਰਥ ਕਰ ਰਿਹਾ, ਨਮੋ ਦਾ ਅਰਥ ਹੈ ਨਮਸਕਾਰ, ਸਰਬ ਦਾ ਅਰਥ ਹੈ ਸਾਰੇ, ਜੀਤੰ ਦਾ ਅਰਥ ਹੈ ਜਿੱਤਣਾ, ਸਾਰਿਆਂ ਨੂੰ ਜਿੱਤਣ ਵਾਲੇ ਵਾਹਿਗੁਰੂ ਜੇਤੂ ਤੈਨੂੰ ਸਾਡੀ ਨਮਸਕਾਰ। ਨਮੋ ਸਰਬ ਭੀਤੰ, ਭੀਤ ਦਾ ਅਰਥ ਮੈਂ ਕਰ ਚੁੱਕਾ, ਇੱਕ ਡਰ ਤੇ ਇੱਕ ਦੀਵਾਰ, ਇੱਥੇ ਵੀ ਡਰ। ਨਮੋ ਸਰਬ ਭੀਤੰ, ਸਾਰੇ ਤੇਰੇ ਤੋਂ ਭੈ ਖਾਂਦੇ ਆ, ਤੈਨੂੰ ਨਮਸਕਾਰ ਹੈ। ਨਮੋ ਸਰਬ ਗਿਆਨੰ, ਸਾਰਾ ਤੇਰੇ ਕੋਲ ਗਿਆਨ ਹੈ। ਫਿਰ ਬੇਨਤੀ, ਜਿੰਨਾ ਵੀ ਜੀਵਾਂ ਦੇ ਦਿਲ ਵਿੱਚ ਗਿਆਨ ਹੈ ਨਾ, ਇਉਂ ਕਹਿ ਲੋ ਜੇ ਕੋਈ ਬੰਦਾ ਕਹੇ ਰੱਬ ਮੇਰੇ ਬਾਰੇ ਨਹੀਂ ਜਾਣਦਾ, ਸਾਰਿਆਂ ਦਾ ਗਿਆਨ ਉਹਦੇ ਕੋਲ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਰ ਇੰਨਾ ਕਿਰਪਾਲੂ ਏ, ਪਰਦੇ ਪਾਈ ਬੈਠਾ, ਮਤ ਸਮਝੀਏ ਸਾਨੂੰ ਦੇਖਦਾ ਨਹੀਂ। ਗੁਰੂ ਜੀ ਨੇ ਕਿਹਾ, ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੇ। ਜਿਹੜਾ ਦਾਣੇ 'ਚ ਕੀੜਾ ਬੈਠਾ ਹੈ ਨਾ, ਆਪੇ ਦੇਖੋ ਕੁਝ ਐਸੇ ਜੀਵ ਨੇ ਜਿਹੜੇ ਨਜ਼ਰ ਨਹੀਂ ਆਉਂਦੇ। ਕਹਿੰਦੇ ਤੇਰਾ ਸਰੀਰ ਤਾਂ 5-6 ਫੁੱਟ ਦਾ, ਤੂੰ ਕਿੱਥੇ ਲੁਕ ਜਾਣਾ ਹੈ? ਉਹ ਤਾਂ ਤੇਰੇ ਸਰੀਰ ਵਿੱਚ ਜਿਹੜੇ ਨਿੱਕੇ ਨਿੱਕੇ ਸੈੱਲ ਨੇ, ਜਿਹੜੇ ਸਿਰਫ ਖੁਰਦਬੀਨ ਨਾਲ ਦਿਸਦੇ ਨੇ, ਉਹ ਸੈੱਲ ਵੀ ਜਾਣਦਾ ਪਿਆ ਹੈ, ਉਹ ਸਭ ਕੁਝ ਜਾਣਦਾ। ਗੁਰੂ ਜੀ ਕਹਿੰਦੇ ਨਮੋ ਸਰਬ ਗਿਆਨੰ, ਤੂੰ ਸਾਰੇ ਗਿਆਨ ਨੂੰ ਜਾਣਦੇ ਹੋ। ਨਮੋ ਪਰਮ ਤਾਨੰ, ਇੱਥੇ ਕੁਝ ਨੇ ਅਰਥ ਕੀਤਾ ਤਾਨ ਦਾ ਅਰਥ ਖਲਾਰਾ, ਪਰ ਮੈਨੂੰ ਇੰਜ ਲੱਗਦਾ ਇਹਦੇ ਅਰਥ ਇਹ ਨੇ ਨਮੋ ਪਰਮ ਤਾਨਕ, ਤਾਨਕ ਦਾ ਅਰਥ ਹੈ ਤਾਨ ਸਹਾਰਾ, ਤੈਨੂੰ ਨਮਸਕਾਰ, ਤੇਰੇ ਤੋਂ ਵੱਡਾ ਦੁਨੀਆ ਵਿੱਚ ਕੋਈ ਸਹਾਰਾ ਨਹੀਂ, ਸਹਾਰਿਆਂ ਵਿੱਚੋਂ ਸਭ ਤੋਂ ਵੱਡਾ ਤੂੰ ਸਹਾਰਾ ਹੈ। ਅੱਗੇ ਕਹਿੰਦੇ ਨਮੋ ਸਰਬ ਮੰਤਰੰ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ। ਕੱਲ ਅਸੀਂ ਮੰਤਰ ਦਾ ਅਰਥ ਕੀਤਾ ਸੀ, ਆਪ ਜੀ ਨੂੰ ਪਤਾ ਹੈ ਮੰਤਰ ਦਾ ਅਰਥ ਹੈ ਕਾਗਜ਼ ਉੱਚੇ ਜਿਹਨੂੰ ਵਸ ਕਰਨਾ ਹੋਵੇ ਦਾ ਨਾਮ ਲੈ ਕੇ ਬੋਲਣਾ। ਮੰਤਰ ਕਈ ਤਰ੍ਹਾਂ ਦੇ ਨੇ ਜੀ, ਪਰ ਯਾਦ ਰੱਖਿਓ ਗੁਰਸਿੱਖੋ, ਆਪਾਂ ਗੁਰ ਮੰਤਰ, ਮੂਲ ਮੰਤਰ ਤੇ ਬਾਣੀ ਮਹਾ ਮੰਤਰ ਤੋਂ ਬਿਨਾਂ ਹੋਰ ਕੁਝ ਨਹੀਂ ਬੋਲਣਾ। ਭਾਈ ਸਾਹਿਬ ਕਹਿੰਦੇ ਧਰਕਾਰ ਹੈ ਉਸ ਸਿੱਖ, ਉਸ ਬੰਦੇ ਦੀ ਜ਼ਬਾਨ ਜਿਹੜੀ ਗੁਰੂ ਕੇ ਮੰਤਰ ਨੂੰ ਛੱਡ ਕੇ ਹੋਰ ਸਿਮਰਨ ਕਰੇਗੀ। ਹਜ਼ੂਰ ਨੇ ਫਰਮਾਇਆ ਨਮੋ ਸਰਬ ਮੰਤਰੰ, ਆ ਜਿੰਨੇ ਮੰਤਰ ਵਸ ਕਰਨ ਵਾਲੇ ਨੇ, ਤੇਰਾ ਮੰਤਰ ਸਭ ਤੋਂ ਵੱਡਾ ਹੈ, ਤੇਰਾ ਨਾਮ ਸਭ ਤੋਂ ਵੱਡਾ ਹੈ, ਨਮਸਕਾਰ। ਨਮੋ ਸਰਬ ਜੰਤਰੰ, ਤੇ ਜੰਤਰ ਦਾ ਅਰਥ ਹੁੰਦਾ ਨਾਮ ਨੂੰ ਲਿਖ ਕੇ ਉਹ ਖਾਨੇ ਬਣਾਉਂਦੇ ਨਹੀਂ। ਚਲੋ ਕਈ ਵਾਰੀ ਕਈ ਗੱਲਾਂ ਮਨ ਕਰ ਦਿੰਦਾ ਕਰੀਏ, ਸੋਚੀਏ ਬੰਦਾ ਹੋਰ ਹੀ ਨਾ ਅਰਥ ਕੱਢ ਜਾਏ। ਉਹ ਖਾਨੇ ਬਣਾ ਕੇ ਨਾ ਜੀ ਉਹਦੇ ਵਿੱਚ ਅੱਖਰ ਭਰਦੇ ਆ, ਤਵੀਤ ਬਣਾਉਂਦੇ ਆ, ਤਵੀਤ ਮੜਦੇ ਆ, ਕੋਈ ਗਲ 'ਚ ਪਾ ਲੈਂਦਾ, ਕੋਈ ਘੋਲ ਕੇ ਪਿਆ ਦਿੰਦਾ। ਪਰ ਮੈਂ ਤੁਹਾਨੂੰ ਬੇਨਤੀ ਕਰਾਂਗਾ, ਜਿੰਨੇ ਤਵੀਤ ਧਾਗੇ ਕਰਨ ਵਾਲੇ ਨੇ, ਅੰਤ ਕਦੀ ਕਿਸੇ ਦਾ ਚੰਗਾ ਨਹੀਂ ਹੋਇਆ।
ਮਾੜਾ ਹੁੰਦਾ। ਮੈਂ ਇੱਕ ਬੇਨਤੀ ਕੀਤੀ ਸੀ, ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਨ ਜਾਏ। ਉਹ ਤੰਤਰ ਹੈ, ਉਹ ਮੰਤਰ ਨਹੀਂ, ਉਹ ਤੰਤਰ ਹੈ। ਮੰਨ ਲਓ ਕਿਸੇ ਦੀ ਡੈਥ ਹੋ ਗਈ, ਇੰਡੀਆ 'ਚ ਬੜੇ ਤਾਂਤਰਿਕ ਨੇ, ਬਾਹਰ ਵੀ ਬੜਾ ਸਿਆਪਾ ਪਾਇਆ ਪਿਆ ਇਹਨਾਂ ਨੇ। ਬੜੀ ਹੈਰਾਨਗੀ ਦੀ ਗੱਲ, ਮੈਂ ਇੱਕ ਵਾਰ ਕਿਹਾ ਸੀ, ਇਹ ਸਾਰੇ ਜਿੰਨੇ ਟੀਵੀ ਵਾਲੇ ਨੇ ਤੁਸੀਂ ਵੇਖੋ ਸਵੇਰੇ ਬੈਠ, ਇੱਕ ਵਾਰੀ ਗੁਰਮੁਖੋ ਵਹਿਮ ਵਿੱਚ ਫਸ ਗਏ ਨਾ, ਫਿਰ ਇੰਨਾ ਕੁ ਡਰਾ ਥੱਲੇ ਲੈ ਆਉਣਾ, ਬੰਦਾ ਛੇਤੀ ਕਿਤੇ ਨਿਕਲਦਾ ਨਹੀਂ। ਇਹ ਸੱਚਾਈ ਹੈ। ਅਸੀਂ ਜਿੰਨੇ ਬੈਠੇ ਹਾਂ ਗ੍ਰਸਤੀ, ਕਿਹਨੂੰ ਪਤਾ ਜੇ ਕਿਹਦੇ ਘਰ ਨਹੀਂ ਲੜਾਈ ਹੋਈ? ਅੱਧੇ ਤਾਂ ਬਸ ਸਿੱਧੇ ਤੀਰ ਤੁੱਕੇ ਲਾਏ ਜਾਂਦੇ ਆ। ਕਿੰਨੇ ਭਰਾ ਉਹ ਪੁੱਛ ਲਿਆ, ਨੂੰਹ ਸੱਸ ਇਕੱਠੀਆਂ ਰਹਿੰਦੀਆਂ ਜੇ, ਦਰਾਣੀ ਜਠਾਣੀ ਵੀ ਨਾਲ ਏ, ਨਨਾਣ ਆਉਂਦੀ ਏ, ਉਹ ਬੰਦਾ ਹਿਸਾਬ ਕਿਤਾਬ ਲਾ ਲੈਂਦਾ ਵੀ ਇੰਨੀ ਕੁ ਲੜਾਈ ਸਾਰੇ ਜੀਆਂ 'ਚ ਪੈ ਜਾਂਦੀ। ਉਹ ਕਹਿੰਦੇ ਬਸ ਤੇਰੀ ਜਠਾਣੀ ਤੈਨੂੰ ਪਸੰਦ ਨਹੀਂ ਕਰਦੀ। ਮੈਂ ਕਹਿੰਦਾ ਉਹ ਸਿੱਬੇ ਵਾਲਾ ਬੰਬ ਪਹਿਲੀ ਬੰਦਾ ਬਣਿਆ। ਉਹ ਸਿੱਬੇ ਵਾਲਾ ਬੰਬ ਹੁੰਦਾ ਸੀ ਆਪਣੇ ਉੱਥੇ, ਉਹ ਥੋੜਾ ਸੇਬਾ ਬਾਹਰ ਨਿਕਲਿਆ ਹੁੰਦਾ, ਨਾਲ ਹੀ ਪਟਾਕਾ ਬੋਲ ਜਾਂਦਾ ਸੀ। ਸੱਚੀ ਮੁੱਚੀ ਲੋਕ ਸੇਬੇ ਵਾਲੇ ਬੰਦ ਨੇ, ਬੰਬ ਨੇ, ਪਖੰਡੀ ਬਾਬਾ ਲਾਂਦਾ ਥੋੜੀ ਤੀਲੀ, ਘਰ 'ਚ ਪਟਾਕਾ ਪੈ ਜਾਂਦਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਇੱਧਰ ਨਹੀਂ ਆਪਾਂ ਚੱਲਣਾ। ਆਪਾਂ ਗੁਰੂ ਸਾਹਿਬ ਕਹਿੰਦੇ ਆ ਕਿ ਇਦੂੰ ਵੱਡਾ ਕੋਈ ਮੰਤਰ ਨਹੀਂ, ਇਦੂੰ ਵੱਡਾ ਕੋਈ ਜੰਤਰ ਨਹੀਂ। ਮੈਂ ਇੱਕ ਉਦਾਹਰਨ ਆਪ ਨੂੰ ਦੇਣ ਲੱਗਾ। ਕਿਸੇ ਦੀ ਡੈਥ ਹੋ ਜਾਏ, ਮੰਨ ਲਓ ਕੁਵਾਰੇ ਦੀ, ਮੁੰਡੇ ਬੱਚੇ ਦੀ, ਤੰਤਰ ਕਹਿੰਦਾ ਹੈ ਕਿ ਜਦੋਂ ਰਾਤ ਨੂੰ ਉਹਦੀ ਚਿਖਾ ਬਲਦੀ ਹੋਵੇ, ਜਿਹਦੇ ਘਰ ਔਲਾਦ ਨਹੀਂ, ਵਾਹਿਗੁਰੂ ਇਹਨੂੰ ਕਰਨਾ ਨਹੀਂ ਆਪਾਂ, ਮੈਂ ਅਰਥ ਕਰ ਰਿਹਾ, ਰਾਤ ਜਗਾਵਣ ਜਾਏ, ਬਸਤਰ ਉਤਾਰ ਕੇ ਨਗਨ ਹੋ ਕੇ ਉਹਦੀ ਬਲਦੀ ਹੋਈ ਚਿਖਾ ਦੇ ਉੱਤੇ ਰੋਟੀ ਪਕਾਣੀ, ਉਹ ਫਿਰ ਖਵਾ ਦੇਣੀ, ਉਹ ਨੁਕਸਾਨ ਹੁੰਦਾ ਪਰਿਵਾਰ ਦਾ। ਗੁਰੂ ਸਾਹਿਬ ਕਹਿੰਦੇ ਨੇ, ਅੱਜ ਤੂੰ ਕਿਸੇ ਦੇ ਤੰਤਰ ਕਰਨ ਲੱਗੀ ਏ ਆਪਣੀ ਔਲਾਦ ਦੇ ਲਈ, ਅਗਲਾ ਜਨਮ ਸਪਣੀ ਦਾ ਮਿਲੇਗਾ, ਆਪਣਿਆਂ ਨੂੰ ਜੰਮਦਿਆਂ ਹੀ ਖਾ ਜਾਏਗੀ। ਫਿਰ ਸੁਣਿਓ, ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਣ ਜਾਏ, ਸਰਪਨ ਹੋਏ ਕੇ ਔਤਰੈ ਜਾਏ ਆਪਣੇ ਖਾਏ। ਕਿਉਂਕਿ ਸਪਣੀ ਜਦੋਂ ਆਂਡਿਆਂ ਤੇ ਬਹਿੰਦੀ, ਖਾਂਦੀ ਕੁਝ ਨਹੀਂ, ਭੁੱਖ 'ਚ ਰਹਿੰਦੀ ਏ। ਜਦੋਂ ਬੱਚਿਆਂ ਦਾ ਜਨਮ ਹੁੰਦਾ, ਇੰਨੀ ਕਲਪ ਜਾਂਦੀ ਏ, ਆਪਣੇ ਜੰਮਿਆਂ ਨੂੰ ਆਪ ਖਾਣਾ ਸ਼ੁਰੂ ਕਰ ਦਿੰਦੀ ਏ। ਮਹਾਰਾਜ ਜੀ, ਕਿਸੇ ਤੇ ਤੰਤਰ ਕਰਨਾ ਆਪਣੇ ਬੱਚੇ ਖਾਣ ਦੇ ਬਰਾਬਰ ਹੈ। ਸਿੱਖਾਂ ਨੇ ਇਸ ਪਾਸੇ ਨਹੀਂ ਤੁਰਨਾ, ਪਰ ਇਹ ਗੱਲ ਜੇ ਗੁਰੂ ਸ਼ਬਦ ਨੂੰ ਜ਼ਰੂਰ ਜਪਿਓ, ਕਿਉਂਕਿ ਸ਼ਬਦ ਤੋਂ ਬਿਨਾਂ ਚੀਜ਼ਾਂ ਖਤਮ ਕਰਦੀਆਂ। ਪਰ ਮੇਰੀ ਬੇਨਤੀ ਹੈ ਜੀ, ਮਹਾਰਾਜ ਕਹਿੰਦੇ ਮੰਤਰਾਂ ਵਿੱਚੋਂ ਸਭ ਤੋਂ ਵੱਡਾ ਮੰਤਰ ਤੈਨੂੰ ਨਮਸਕਾਰ, ਜੰਤਰਾਂ ਵਿੱਚੋਂ, ਤਵੀਤਾਂ ਵਿੱਚੋਂ ਸਭ ਤੋਂ ਵੱਡਾ ਤੇਰਾ ਨਾਮ ਹੀ ਜੰਤਰ। ਅੱਗੇ ਗੁਰੂ ਜੀ ਕਹਿੰਦੇ ਨਮੋ ਸਰਬ ਦ੍ਰਿਸੰ। ਇਹ ਸ਼ਬਦ ਹੈ ਦ੍ਰਿਸੰ, ਦ੍ਰਿਸ ਦਾ ਅਰਥ ਹੁੰਦਾ ਵੇਖਣਾ, ਹਨਾ। ਨਮੋ ਸਰਬ ਦ੍ਰਿਸੰ, ਇਹਦੇ ਅਰਥ ਇਉਂ ਕਰਾਂਗੇ ਵੀ ਤੂੰ ਸਭ ਦਾ ਧਿਆਨ ਰੱਖਣ ਵਾਲਾ ਹੈ, ਤੇਰੀ ਦ੍ਰਿਸ਼ਟੀ ਵਿੱਚ ਸਾਰੇ ਨੇ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਘਨੇਰੀ। ਤੂੰ ਸਾਰੇ ਆਪਣੇ ਦ੍ਰਿਸ਼ ਆਪਣੇ ਸਾਹਮਣੇ ਰੱਖਣਾ। ਨਮੋ ਸਰਬ ਦ੍ਰਿਸੰਗ, ਆਪ ਜੀ ਨੂੰ ਨਮਸਕਾਰ, ਸਭ ਨੂੰ ਸੰਭਾਲਣ ਵਾਲਿਆ। ਨਮੋ ਸਰਬ ਕ੍ਰਿਸੰ, ਇਹ ਸ਼ਬਦ ਹੈ ਕ੍ਰਿਸੰ, ਪਹਿਲੀ ਵਾਰੀ ਇਹਦੇ ਅਰਥ ਹੋਣਗੇ। ਕ੍ਰਿਸ ਦਾ ਅਰਥ ਹੁੰਦਾ ਖਿੱਚਣਾ, ਜਿਹੜਾ ਖਿੱਚ ਪਾਉਂਦਾ ਹੈ। ਨਮੋ ਸਰਬ ਕ੍ਰਿਸੰ, ਹੇ ਪਾਰ ਬ੍ਰਹਮ ਪਰਮੇਸ਼ਵਰ, ਤੂੰ ਆਪਣੇ ਵੱਲ ਸਭ ਨੂੰ ਖਿੱਚਣ ਵਾਲਾ ਹੈ। ਸਭ ਨੂੰ ਵੇਖਣਾ ਵੀ ਤੁਸੀਂ ਹੋ ਤੇ ਸਭ ਨੂੰ ਖਿੱਚਦੇ ਵੀ ਆਪਣੇ। ਫਿਰ ਯਾਦ ਰੱਖਿਓ, ਇਹ ਕ੍ਰਿਸੰਗ ਸ਼ਬਦ jaap sahib ਵਿੱਚ ਫਿਰ ਵੀ ਆਉਣਾ ਹੈ, ਇਹਨੂੰ ਨੋਟ ਰੱਖਣਾ, ਇਹਦਾ ਅਰਥ ਹੈ ਖਿੱਚਣਾ। ਜੇ ਇਹਦੇ ਨਾਲ ਅੱਗੇ ਲੱਗ ਗਿਆ ਨੰਨਾ ਕ੍ਰਿਸ਼ਨ, ਇਹਦਾ ਲਫ਼ਜ਼ੀ ਅਰਥ ਹੋ ਜਾਏਗਾ ਕਾਲਾ। ਯਾਦ ਰੱਖੋ। ਉਹ ਉਂਝ ਕ੍ਰਿਸ਼ਨ ਕਿਉਂ ਕਹਿੰਦੇ ਆ ਜੀ? ਕ੍ਰਿਸ਼ਨ ਇਸ ਕਰਕੇ ਕਹਿੰਦਾ ਹੈ ਭਗਵਾਨ ਕ੍ਰਿਸ਼ਨ ਜੀ ਦਾ ਰੰਗ ਸਾਂਵਲਾ ਸੀ, ਇਸ ਕਰਕੇ ਉਹਨੂੰ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਨੇ ਕਾਜੀ ਨੂੰ ਕਿਹਾ ਹੈ, ਕਾਜੀ ਕ੍ਰਿਸ਼ਨਾ ਹੁਆ, ਕਾਜੀ ਕਾਲਾ ਹੋ ਗਿਆ ਮਨ ਤੋਂ। ਥੋੜਾ ਜਿਹਾ ਇਸ ਨੁਕਤੇ ਨੂੰ, ਕ੍ਰਿਸ ਦਾ ਅਰਥ ਹੈ ਖਿੱਚਣ ਵਾਲਾ, ਨੰਨਾ ਲੱਗ ਗਿਆ ਇਹਦਾ ਅਰਥ ਹੈ ਕਾਲਾ। ਨਮੋ ਸਰਬ ਕ੍ਰਿਸੰ, ਸਭ ਨੂੰ ਖਿੱਚਣ ਵਾਲੇ। ਨਮੋ ਸਰਬ ਰੰਗੇ, ਹੇ ਮਹਾਰਾਜ ਜੀ ਤੁਸੀਂ ਸਾਰਿਆਂ ਰੰਗਾਂ ਦੇ ਵਿੱਚ ਮੌਜੂਦ ਹੋ, ਕੀ ਕਾਲਾ, ਕੀ ਪੀਲਾ, ਕੀ ਨੀਲਾ। ਆਪਾਂ ਕਈ ਵਾਰੀ ਸੋਚਦੇ ਹਾਂ ਵੀ ਰੰਗ ਕਈ ਤਰ੍ਹਾਂ ਦੇ ਤੇ ਸਾਰਿਆਂ ਵਿੱਚ ਕਿਵੇਂ? ਭਾਈ ਸਾਹਿਬ ਨੇ ਇੱਕ ਉਦਾਹਰਨ ਦਿੱਤੀ। ਹੁਣ ਰੰਗ ਕਿਸੇ ਦਾ ਕਾਲਾ, ਕਿਸੇ ਦਾ ਚਿੱਟਾ, ਕਿਸੇ ਦਾ ਸਾਂਵਲਾ, ਇਹੀ ਨੇ ਨਾ ਆਪਾਂ ਵੀ ਜੇ ਵੇਖੀਏ ਤਾਂ। ਗੁਰੂ ਗ੍ਰੰਥ ਸਾਹਿਬ ਦੇ ਭਾਈ ਸਾਹਿਬ ਲਿਖਾਰੀ ਲਿਖਦੇ ਆ, ਭਾਈ ਸਾਹਿਬ ਜੀ ਕਹਿੰਦੇ ਨੇ ਰੰਗ ਵੱਖਰੇ ਨੇ ਪਰ ਜਿਹੜਾ ਵਿੱਚ ਵਰਤਦਾ ਉਹਦਾ ਰੰਗ ਇੱਕੋ ਹੀ ਹੈ, ਸਰਵ ਵਿਆਪਕ ਹੈ। ਉਹਨਾਂ ਨੇ ਕਿਹਾ ਜੀ ਦੱਸੋ ਸਾਨੂੰ ਕਿਵੇਂ? ਤੇ ਆਪਾਂ ਜਦੋਂ ਗਾਵਾਂ ਰੱਖਦੇ ਹਾਂ, ਮੱਝਾਂ, ਕਿਸੇ ਗਾਂ ਦਾ ਰੰਗ ਕਾਲਾ ਹੁੰਦਾ ਸੀ, ਡੱਬ ਖੜੱਬੀ, ਇੱਥੇ ਵੀ ਚਲੋ ਕਿਸੇ ਗਾਂ ਦਾ ਰੰਗ ਚਿੱਟਾ, ਕਈਆਂ ਦਾ ਖਾਕੀ ਰੰਗ ਹੁੰਦਾ ਸੀ, ਕਈਆਂ ਦੇ ਚਟਾਕ ਪਏ ਹੁੰਦੇ ਸਨ। ਭਾਈ ਸਾਹਿਬ ਕਹਿੰਦੇ ਨੇ ਗਾਂ ਦੀ ਸਕਿਨ ਦਾ ਰੰਗ ਵੱਖਰੇ ਵੱਖਰੇ ਨੇ, ਚਮੜੀ ਵੱਖਰੀ ਵੱਖਰੀ ਏ, ਪਰ ਕਾਲੀ ਗਾਂ ਦਾ ਦੁੱਧ ਚੋਵੇਂਗਾ, ਦੁੱਧ ਦਾ ਰੰਗ ਕਾਲਾ ਥੋੜਾ ਹੈ। ਭਾਈ ਸਾਹਿਬ ਲਿਖਦੇ ਆ ਗਾਈ ਰੰਗ ਬਰੰਗ ਬਹੁਤ ਦੁੱਧ ਉਜਲ ਵਰਨਾ, ਰੰਗ ਬਰੰਗੀਆਂ ਗਾਵਾਂ ਨੇ। ਇੱਥੇ ਮਹਾਰਾਜ ਕਹਿੰਦੇ ਨਮੋ ਸਰਬ ਰੰਗੇ, ਆ ਰੰਗ ਸਾਰਿਆਂ ਵਿੱਚ ਤੂੰ ਹੀ ਵਰਤਣਾ। ਤਰਭੰਗੀ, ਇੱਥੇ ਸ਼ਬਦ ਤ੍ਰੈ ਭੰਗੀ, ਤ੍ਰੈ ਦਾ ਅਰਥ ਕਰਾਂਗੇ ਤਿੰਨ, ਸੁਰਗ ਮੱਛ ਪਿਆਲੇ ਤਿੰਨ ਭਵਨ, ਤੇ ਭੰਗ ਦਾ ਅਰਥ ਹੁੰਦਾ ਤੋੜਨਾ। ਤਰਭੰਗੀ ਤਿੰਨਾਂ ਭਵਨਾਂ ਦਾ ਨਾਸ਼ ਕਰਨ ਵਾਲਾ ਵੀ ਤੂੰ ਹੈ। ਅੱਗੇ ਮਹਾਰਾਜ ਕਹਿੰਦੇ ਨੇ ਅਨੰਗੇ, ਇਹ ਕੱਲ ਅਰਥ ਕੀਤੇ ਸਨ ਅੰਗ ਤੋਂ ਰਹਿਤ, ਜਿਹਦਾ ਆਪਣਾ ਕੋਈ ਅੰਗ ਨਹੀਂ। ਅੱਗੇ ਗੁਰੂ ਜੀ ਕਹਿੰਦੇ ਨਮੋ ਜੀਵ ਜੀਵੰ, ਫਿਰ ਸੁਣਿਓ ਨਮਸਕਾਰ ਹੈ ਆਪ ਜੀ ਨੂੰ। ਜੀਵ ਇਹਦਾ ਅਰਥ ਹੋ ਗਿਆ ਜਿਹੜਾ ਆਪਾਂ ਜੀਵ ਕਹਿੰਦੇ ਆ, ਜੀਵਨ ਜਿਵੇਂ ਪਾਣੀ, ਪ੍ਰਾਣ, ਆਤਮਾ, ਜਿੰਦ, ਜੀਵਾਂ ਦਾ ਜੀਵ। ਫਿਰ ਸੁਣੋ, ਜਿੰਦ ਨੂੰ ਤਾਕਤ ਕੌਣ ਦੇਣ ਵਾਲਾ ਹੈ?
ਇਹਨੂੰ ਹੋਰ ਥੋੜਾ ਜਿਹਾ ਆਪਾਂ ਅੱਗੇ ਹੋਣਾ ਬੰਦਾ। ਨਮੋ ਜੀਵ ਜੀਵਨ, ਤੂੰ ਜਿੰਦ ਦੀ ਵੀ ਜਿੰਦ ਹੈ। ਜੇ ਬੰਦੇ 'ਚ ਜਿੰਦ ਕੰਮ ਕਰਦੀ ਏ ਤੇ ਤੁਹਾਡੀ ਕਿਰਪਾ ਨਾਲ ਕਰਦੀ ਏ, ਤੇ ਜਿੱਦਨ ਤੂੰ ਜਿੰਦ ਖਿੱਚ ਲਈ, ਬੰਦੇ ਦਾ ਸਰੀਰ ਧਰਿਆ ਧਰਾਇਆ ਰਹਿ ਜਾਂਦਾ। ਨਮੋ ਜੀਵ ਜੀਵਨ। ਅੱਗੇ ਹੈ ਨਮੋ ਬੀਜ ਬੀਜੇ, ਤੁਸੀਂ ਬੀਜ ਦਾ ਮਹਾਂ ਬੀਜ ਹੋ। ਇਸ ਨੂੰ ਜੀ ਆਪਾਂ ਬੀਜ ਬੀਜਦੇ ਆ। ਬਾਹਰ ਮੁਖੀ ਕੋਈ ਦੇਖਦਾ ਤੇ ਕਹਿੰਦਾ ਕਣਕ ਦਾ ਬੀਜ, ਤੇ ਜਦੋਂ ਕਣਕ ਦਾ ਦਾਣਾ ਬੀਜਨੇ ਆ, ਉਹਦੇ ਬੀਜ ਵਿੱਚ ਵੀ ਇੱਕ ਬੀਜ ਹੈ ਜਿਹੜਾ ਅੰਕੁਰ ਬਣਦਾ ਹੈ। ਤੇ ਪਿਆਰਿਓ, ਜਦੋਂ ਅੰਕੁਰ ਬਣਦਾ, ਉੱਪਰ ਵਾਲਾ ਖੋਲ ਪਾਸੇ ਹੋ ਜਾਂਦਾ ਹੈ। ਆਪਾਂ ਤੇ ਬੀਜ ਹੀ ਕਹਿੰਦੇ ਆ ਨਾ, ਆ ਕਣਕ ਦਾ ਬੀਜ ਆਂਦਾ, ਸਰੋਂ ਦਾ ਬੀਜ ਆਂਦਾ, ਤੇ ਕੁਰਬਾਨ ਜਾਈਏ ਇਹਦੇ ਤੋਂ, ਜਿੰਨਾ ਮਰਜ਼ੀ ਕਣਕ ਦਾ ਦਾਣਾ ਸੁੱਕ ਜਾਏ, ਅੰਦਰ ਵਾਲਾ ਬੀਜ ਨੂੰ ਫਿਰ ਵੀ ਸੋਕਾ ਨਹੀਂ ਪੈਂਦਾ। ਬੀਜ ਬੀਜਾਂਗੇ ਨਾ, ਉਹ ਚੇਤਨਾ ਹੈ। ਜੇ ਮੰਨ ਲਓ ਇੱਕ ਵਾਰੀ ਚੀਜ਼ ਸੁੱਕ ਗਈ, ਉਹਨੇ ਹਰੀ ਕਿੱਥੇ ਹੋਣਾ? ਕਣਕ ਸੁਕਾ ਕੇ, ਮੈਂ ਕਣਕ ਸ਼ਬਦ ਵਰਤਿਆ, ਕੋਈ ਬੀਜ ਹੈ, ਅਸੀਂ ਸੁਕਾ ਕੇ ਚੰਗੀ ਤਰ੍ਹਾਂ ਧੁੱਪ 'ਚ ਰਾੜ ਕੇ ਫਿਰ ਭੜੋਲਿਆਂ 'ਚ ਪਾਉਂਦੇ ਸਾਂ, ਤੇ 6 ਮਹੀਨਿਆਂ ਬਾਅਦ ਕਣਕ ਬੀਜਣੀ, ਉਹਦੇ ਵਿੱਚੋਂ ਫਿਰ ਹਰਾ ਪੱਤਾ ਨਿਕਲ ਆਉਣਾ। ਉਹ ਕੌਣ ਸੀ ਜਿਹੜਾ ਹਰਾ ਪੱਤਾ ਬਣ ਗਿਆ? ਨਮੋ ਬੀਜ ਬੀਜੇ।